ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌਲ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡੇਟ ਜਿਹੜੀ ਸੱਜਣੋ ਅੱਜ ਕਨਫਰਮ ਕਰਾ ਦਿੰਦੇ ਆ, ਪੰਦਰਾਂ ਗਿਆਰਾਂ ਦੋ ਹਜ਼ਾਰ ਚੌਵੀ। ਤੇ ਇੱਥੇ ਜਿਹੜੇ ਨਾਲ ਲੱਗਦੇ ਫਾਰਮ ਤੇ ਆਉਣ ਵਾਸਤੇ ਪਿੰਡ ਲੋਕੇਸ਼ਨ ਜਿਹੜੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਕੋਟ ਬੁੱਢੇ ਤੋਂ ਪਹੁੰਚ ਕਰ ਸਕਦੇ ਆ, ਹਰੀਕੇ ਪੱਤਨ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ, ਤੇ ਪੱਟੀ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ, ਸੰਗਵਾ, ਦੁੱਬਲੀ, ਭੱਗੂਪੁਰ, ਚੀਮਾ ਬਰਵਾਲਾ, ਇਹ ਸਾਰੇ ਨਾਲ ਲੱਗਦੇ ਲੱਗਦੇ ਜਿਹੜੇ ਪਿੰਡ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਆਪਾਂ ਇੱਕ ਆਪਣੇ ਫਾਰਮ ਤੇ ਸਪੈਸ਼ਲ ਜਿਹਾ ਜਿਹੜਾ ਨਗੀਨਾ ਆਇਆ, ਬਿਲਕੁਲ ਨੀਲੀ ਰਾਵੀ ਦੀ ਮੱਝ ਆ, ਤੀਜਾ ਸੂਆ ਸੂਈ ਆ ਤੇ ਪਾਕਿਸਤਾਨ ਬਲੱਡ ਲਾਈਨ ਦੇ ਵਿੱਚੋਂ ਜਿਹੜਾ ਇਹਦਾ ਪਿਛੋਕੜ ਆ, ਉਹ ਆਪਾਂ ਕੱਲਾ ਕੱਲਾ ਤੁਹਾਨੂੰ ਜਿਹੜਾ ਜ਼ਰੂਰ ਸਾਂਝਾ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਤੇ ਗੱਲ ਕਰੀਏ ਇਹਦੇ ਥਣ ਦੀ ਤੇ ਵੰਡ ਸਪੇਸ ਦੀ, ਬਹੁਤ ਸੋਹਣੀ ਆ। ਹੀਰੇ ਵੀਰੇ ਕਰੀ ਖੋਲੀਏ ਮੱਝ ਨੂੰ ਮਾੜਾ ਜਿਹਾ, ਤੋਰ ਕੇ ਜ਼ਰੂਰ ਸੱਜਣਾ ਨੂੰ ਦਿਖਾਈਏ। ਗੱਲ ਕਰੀਏ ਇਹਦੇ ਥਣ ਹਵਾਨੇ ਦੀ ਤੇ ਪੰਡਾਂ ਦੀਆਂ ਪੰਡਾਂ ਥੱਲੇ ਕਰਮਾਂ ਵਾਲੀ ਨੇ ਪਾਈਆਂ ਹੋਈਆਂ ਤੇ ਅੱਖ ਉੱਖ ਬਹੁਤ ਸੋਹਣੀ ਬਿੱਲੀ ਮਣਕੀ ਆ। ਤੇ ਇਹਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਹ ਪਾਕਿਸਤਾਨ ਬਲੱਡ ਲਾਈਨ ਤੋਂ ਆ, ਕਿਉਂਕਿ ਜਿਹੜੀਆਂ ਪਾਕਿਸਤਾਨ ਤੋਂ ਮੱਝਾਂ ਪਾਰ ਹੋਈਆਂ ਸੀ, ਉਹਨਾਂ ਮੱਝਾਂ ਦੇ ਵਿੱਚੋਂ ਇੱਕ ਜਿਹੜਾ ਕੱਟਾ ਸੀਗਾ ਉਹ ਕਿਸੇ ਸੱਜਣ ਕੋਲੇ ਆਇਆ, ਤਾਂ ਅੱਗੇ ਜਿਹੜਾ ਉਸ ਕੱਟੇ ਦਾ ਕੱਟਾ ਸੀਗਾ ਉਹ ਪਿੰਡ ਦੁੱਬਲੀ ਦੇ ਵਿੱਚ ਜਿਹੜਾ ਧੰਨ ਧੰਨ ਬਾਬਾ ਸੰਤ ਖਾਲਸਾ ਜੀ ਦੇ ਗੁਰਦੁਆਰਾ ਸਾਹਿਬ ਵੱਲੋਂ ਛੱਡਿਆ ਗਿਆ ਸੀਗਾ ਪਿੰਡ ਦੇ ਵਿੱਚ ਸਰਕਾਰੀ ਤੌਰ ਤੇ, ਤਾਂ ਉਸ ਮਾਲੀ ਦੀ ਡਾਇਰੈਕਟ ਕ੍ਰਾਸਿੰਗ ਦੀ ਧੀ ਆ ਤੇ ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ। ਤੇ ਮਾਲੀ ਦੀਆਂ ਤਾਂ ਬਾਗਮਾਲ ਉਸ ਪਿੰਡ ਦੇ ਵਿੱਚ ਜਿਹੜੀਆਂ ਕੱਟੀਆਂ ਝੋਟੀਆਂ ਸਾਰਾ ਇਲਾਕਾ ਜਾਣਦਾ। ਤੋਂ ਬਾਅਦ ਵਿੱਚ ਪਿੰਡ ਵਾਲਿਆਂ ਵੱਲੋਂ ਜਿਹੜਾ ਹੀਰਾ ਨਹੀਂ ਸਾਂਭਿਆ ਗਿਆ, ਆਪਾਂ ਤਾਂ ਇਹੀ ਕਵਾਂਗੇ, ਜਾਂ ਕਿਸੇ ਕਾਰਨ ਕੋਈ ਕਮੀ ਪੇਸ਼ੀ ਆਉਣ ਕਾਰਨ ਉਹ ਜਿਹੜਾ ਮਾਲੀ ਸੀਗਾ ਉਹ ਗੁੱਜਰ ਲੈ ਗਏ ਸੀਗੇ, ਗੁੱਜਰਾਂ ਨੂੰ ਸੇਲ ਕਰ ਦਿੱਤਾ ਸੀਗਾ ਨਗਰ ਵੱਲੋਂ। ਪਰ ਉਹ ਸਪੈਸ਼ਲ ਚੀਜ਼ ਸੀ। ਅੱਜ ਪਤਾ ਲੱਗਦਾ ਕਿ ਉਹਦੀਆਂ ਧੀਆਂ ਕਿੰਨੇ ਦੁੱਧ ਤੇ ਚੱਲਣ ਡਈਆਂ। ਹੀਰੇ ਵਿੱਚ ਝੋਟੀ ਨੂੰ ਇੱਧਰ ਕਰੀਏ ਮਾੜਾ ਜਿਹਾ, ਐ ਨੂੰ ਕਰਿਓ, ਕਿੰਨੇ ਦੁੱਧ ਤੇ ਚੱਲਣ ਡਈਆਂ ਤੇ ਕੀ ਚੀਜ਼ ਆ। ਕਹਿੰਦੇ ਹੁੰਦੇ ਜਦੋਂ ਚੀਜ਼ ਹੱਥੋਂ ਨਿਕਲ ਜਾਂਦੀ ਆ ਉਦੋਂ ਆਪਾਂ ਨੂੰ ਪਤਾ ਲੱਗਦਾ, ਕਹਿੰਦੇ ਹੁੰਦੇ ਜਾਣ ਤੋਂ ਬਾਅਦ ਆ ਫਿਰ ਪਤਾ ਲੱਗਦਾ ਹੁੰਦਾ ਕਿ ਕਿਸੇ ਦੇ ਕੋਲੇ ਕੀ ਸੀਗਾ ਤੇ ਕੀ ਆਪਾਂ ਪਾਇਆ ਤੇ ਕੀ ਆਪਾਂ ਖੱਟਿਆ। ਪਰ ਇਸ ਟਾਈਮ ਆਪਾਂ ਜਿਹੜੀ ਉਹ ਚੀਜ਼ ਗਵਾ ਬੈਠੇ ਆ, ਧੀਆਂ ਉਹਦੀਆਂ ਬਾਕਮਾਲ ਦੇ ਉੱਤੇ ਚੱਲਣ ਡਈਆਂ। ਤੇ ਇਹਦੀ ਗੱਲ ਕਰੀਏ ਤੀਜੇ ਸੂਏ ਦੇ ਵਿੱਚ ਇਸ ਟਾਈਮ ਇਹ ਸਟਾਰਟਿੰਗ ਹੀ ਬਾਰਾਂ ਤੇਰਾਂ ਕਿੱਲੇ ਕਿਲੋ ਬੋਲੇ ਤੋਂ ਸੌਰੀ ਹੋਈ ਆ, ਤੇ ਉਮੀਦ ਕਰਦੇ ਆ ਕਿ ਸਤਾਰਾਂ ਅਠਾਰਾਂ ਕਿਲੋ ਦੁੱਧ ਤੇ ਚੱਲੂਗੀ, ਕਿਉਂਕਿ ਇਹਦੇ ਜਿਹੜੇ ਓਨਰ ਸੀ, ਮਾਲਕ ਇਹਦੇ, ਦੁੱਬਲੀ ਪਿੰਡ ਤੋਂ ਆਪਾਂ ਮੱਝ ਲਈ ਸੀ, ਇਹਦੇ ਓਨਰ ਜਿਹੜੇ ਮਾਲਕ ਆ ਉਹਨਾਂ ਨੇ ਇਹ ਗੱਲ ਜ਼ਰੂਰ ਕੀਤੀ ਆਪਣੇ ਨਾਲ ਸਾਂਝੀ ਕਿ ਇਹ ਪਹਿਲੇ ਸੂਏ ਦੇ ਵਿੱਚ ਹੀ ਤੇਰਾਂ ਚੌਦਾਂ ਤੇ ਤੇ ਦੂਜੇ ਸੂਏ ਦੇ ਵਿੱਚ ਸੋਲਾਂ ਸਤਾਰਾਂ ਲੀਟਰ ਤੇ ਜਿਹੜੀ ਨਾਰਮਲ ਇਹ ਚੱਲਦੀ ਰਹੀ ਆ। ਤੇ ਹੁਣ ਵੀ ਚੰਗਾ ਜਿਹੜਾ ਹੈ ਉਮੀਦ ਜਿਹੜੀ ਇਹਦੇ ਤੋਂ ਆਪਾਂ ਕਰ ਸਕਦੇ ਆ। ਇਸ ਵਾਰ ਵੀ ਗੱਲ ਵੰਡ ਸਪੇਸ ਦੀ ਕਰੀਏ, ਥਣਾਂ ਦੀ ਕਰੀਏ ਤੇ ਹਵਾਨਾ ਬਾਕਮਾਲ, ਅੱਗੇ ਧੁੰਨੀ ਨੂੰ ਟੱਚ ਹੁੰਦਾ ਆ ਤੇ ਪਿੱਛੇ ਤੱਕ ਸੂਹ ਤੱਕ ਜਿਹੜਾ ਇਹਦਾ ਆਰਡਰ ਲੱਗਾ ਤੇ ਵੰਡ ਸਪੇਸ ਵੀ ਬਹੁਤ ਵਧੀਆ ਕਰਮ ਵਾਲੀ ਦੀ। ਤੇ ਅੱਗੇ ਜਿਹੜੇ ਬੱਚੇ ਆਉਣਗੇ ਉਹ ਵੀ ਇੱਕ ਚੰਗੇ ਹੀਰੇ ਬਣ ਕੇ ਤਿਆਰ ਹੋਣਗੇ। ਤੇ ਕੱਟਾ ਦਿੱਤਾ ਫਿਲਹਾਲ ਇਹਨੇ। ਆ ਚੈੱਕ ਕਰੋ ਇਹਦੀ ਮਾਰਕਿੰਗ, ਪਿਛਲੇ ਪੈਰਾਂ ਤੇ ਜਿਹੜੇ ਬਿਲਕੁਲ ਵਾਈਟ ਆ ਗਏ ਨੇ। ਤੇ ਜਿਹੜੀ ਇਹਦੀ ਗੱਲ ਕਰੀਏ ਆਪਾਂ ਬਾਡੀ ਦੀ ਤਾਂ ਸਟੇਟ ਆ, ਉੱਤੋਂ ਜਿਹੜਾ ਪੁੱਠਾ ਪੂਰਾ ਪੱਧਰ, ਜਿਵੇਂ ਕਹਿੰਦੇ ਨਾ ਮੰਜਾ ਡਹਿੰਦਾ, ਉਹ ਚੀਜ਼ ਆ। ਤੇ ਮੋਟੀ ਲੱਤ ਆ, ਵੇਖੋ ਹਾਥੀਆਂ ਵਰਗੀ, ਬਿਲਕੁਲ ਭਾਰਾ ਪੈਰ ਅਗਲਾ ਵੀ ਤੇ ਪਿਛਲੀਆਂ ਵੀ ਲੱਤਾਂ ਮਜ਼ਬੂਤ, ਨਿੱਗਰ ਸਰੀਰ ਆ ਜਿਹੜਾ ਇਹਦਾ, ਸੰਡੋਲ ਕਹਿੰਦੇ ਨੇ ਨਾ ਗੁੰਦਿਆ ਪਿਆ, ਉਹ ਚੀਜ਼ ਆ। ਜਿਵੇਂ ਹੁਣ ਨੀਲੀ ਦਾ ਪੱਖ ਵੀ ਕਈ ਪਸ਼ੂ ਰੱਖਦੇ ਆ ਪਰ ਲੱਤ ਪਤਲੀ ਹੁੰਦੀ, ਇਹਦੀ ਲੱਤ ਬਹੁਤ ਮੋਟੀ ਆਈ ਆ, ਪਿੱਛੋਂ ਪੱਟ ਜਿਹੜਾ ਇਹਦਾ ਹਾਥੀਆਂ ਵਾਂਗੂ ਤੇ ਅਗਲਾ ਪੈਰ ਵੀ ਜਿਹੜਾ ਬਹੁਤ ਭਾਰਾ ਤੇ ਪਿੱਛੋਂ ਵੀ ਤਾਂ ਬਾ ਕਮਾਲ ਆ। ਤੇ ਚੰਗੇ ਦੁੱਧ ਦੀ ਉਮੀਦ ਕਰਦੇ ਆ, ਚੰਗੇ ਬਰੀਡਰ ਬੰਦੇ ਕੋਲੇ ਜਾਵੇ ਤਾਂ ਪਤਾ ਨਹੀਂ ਕਿੱਥੇ ਕੁ ਚਲੀ ਜਾਵੇ ਕਰਮਾਂ ਵਾਲੀ। ਤੇ ਰੱਜ ਕੇ ਸੁਨੱਖੀ ਆ, ਕੋਈ ਸ਼ੱਕ ਨਹੀਂ ਇਹਦੇ 'ਚ ਆਪਾਂ ਨੂੰ ਹੋਣਾ ਚਾਹੀਦਾ ਕਿ ਬਿਊਟੀ ਪੱਖ ਤੋਂ ਕਿਸੇ ਚੀਜ਼ ਤੋਂ ਇਹਦੇ 'ਚ ਕਮੀ ਪੇਸ਼ੀ ਆ। ਅੱਖ ਵੀ ਗੱਲ ਕਰੀਏ ਆ ਚੈੱਕ ਕਰੋ, ਬਿਲਕੁਲ ਅੰਦਰੋਂ ਨੀਲੀ ਭਾ ਮਾਰਦੀ ਤੇ ਜਿਹੜੇ ਕੋਲੇ ਆ ਬਿਲਕੁਲ ਸਾਈਡਾਂ ਰੈੱਡ ਦਿਖਾਈ ਦਿੰਦੀਆਂ ਤੇ ਬਰੀਕੀਆਂ ਝੋਟੀ ਦੇ ਵਿੱਚ ਬਾਹਲੀਆਂ ਚੰਗੀਆਂ। ਤੇ ਉਮੀਦ ਕਰਦੇ ਆ ਕਿ ਚੰਗੇ ਦੁੱਧ ਤੇ ਚੱਲੂਗੀ। ਬਾਕੀ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਮੁੱਲ ਇਹਦਾ ਇੱਕ ਲੱਖ ਬਾਈ ਹਜ਼ਾਰ ਰੁਪਈਆ, ਉਹਦੇ ਵਿੱਚੋਂ ਜਿਹੜਾ ਮਾਣ ਤਾਣ ਜ਼ਰੂਰ ਤੁਹਾਡਾ ਘਰ ਆਇਆਂ ਦਾ ਕੀਤਾ ਜਾਊਗਾ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਛਾ।